ਮਿੰਟੂ ਜੀ, ਬਜਟ ਤੋਂ ਹੀ ਸ਼ੁਰੂ ਕਰਦੇ ਹਾਂ।
ਜੀ।
ਬਹੁਤ ਸਾਰੀਆਂ ਉਮੀਦਾਂ ਸੀ, ਦੇਸ਼ ਵਾਸੀਆਂ ਨੂੰ ਸੀ, Punjab ਨੂੰ ਸੀ, ਪੰਜਾਬੀਆਂ ਨੂੰ, ਕਿਸਾਨਾਂ ਨੂੰ, ਹਰ ਇੱਕ ਬੰਦੇ ਨੂੰ, ਆਮ ਬੰਦੇ ਨੂੰ, ਖਾਸ ਬੰਦੇ ਨੂੰ ਉਮੀਦਾਂ ਸੀ ਬਹੁਤ ਸਾਰੀਆਂ। ਤੁਸੀਂ ਕਿਵੇਂ ਦੇਖਦੇ ਹੋ ਓਵਰਆਲ ਬਜਟ ਨੂੰ, ਕਿਵੇਂ ਦੇਖਦੇ ਹੋ? ਕੋਈ ਮਹਿੰਗਾਈ ਵਧਾਊ, ਲੋਕਾਂ ਨੂੰ ਕੋਈ ਸੌਖ ਮਿਲੂ ਕਿ ਲੋਕਾਂ ਦੀਆਂ ਟੈਨਸ਼ਨਾਂ ਵਧਣਗੀਆਂ? ਕਿਵੇਂ ਦਾ ਓਵਰਆਲ ਬਜਟ ਕਿਵੇਂ ਹੈ?
ਦੇਖੋ, ਬਜਟ ਨਾ ਮੈਂ ਅਕਸਰ ਕਹਿੰਦਾ ਹੁੰਦਾ, ਜਦੋਂ ਇਸ ਆਈ ਵਰਲਡ ਚੈਨਲ ਤੇ ਜੇ ਆਪਾਂ ਦੇਖੀਏ ਨਾ ਤੇ ਮੇਰੇ ਖਿਆਲ ਦੇ ਨਾਲ ਅਸੀਂ ਹਰੇਕ ਸਾਲ ਇੱਕ Punjab ਦਾ ਬਜਟ ਕਰਦੇ ਹਾਂ, ਇੱਕ ਆ ਗਿਆ ਸੈਂਟਰਲ ਬਜਟ, ਤੇ ਇਸ ਵਾਰੀ ਜਿਹੜਾ ਹੈ ਉਹ ਤੁਹਾਨੂੰ ਪਤਾ ਨਾ ਦੋ ਵਾਰੀ ਆ ਗਿਆ, ਇੱਕ ਵਾਰੀ ਫਰਵਰੀ, ਇੱਕ ਵਾਰੀ ਇਹ ਪੂਰਕ ਬੋਲਦੇ ਇਹਨੂੰ ਕਿ ਜਦੋਂ ਇਲੈਕਸ਼ਨ ਹੋਣਾ ਹੁੰਦਾ ਹੈ, ਗਵਰਨਮੈਂਟ ਬਦਲਣੀ ਹੁੰਦੀ ਹੈ, ਲੋਕ ਸਭਾ ਬਦਲਣੀ ਹੁੰਦੀ ਹੈ, ਤਾਂ ਉਦੋਂ 3 ਕੁ ਮਹੀਨਿਆਂ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਆਰਜੀ ਜਾਂ ਬਜਟ ਪੇਸ਼ ਕਰਦੇ, ਉਸ ਤੋਂ ਬਾਅਦ ਇਹਨੂੰ ਪੂਰਕ ਬੋਲ ਦਿੰਦੇ ਆ, ਜਿਹੜਾ 9 ਮਹੀਨੇ ਦਾ ਫਾਈਨੈਂਸ਼ੀਅਲ ਈਅਰ ਦੇ ਵਿੱਚ ਸਮਾਂ ਹੁੰਦਾ ਉਹਦੇ ਵਾਸਤੇ ਅਲੱਗ ਤੋਂ ਆ ਗਿਆ ਤਾਂ ਕਹਿ ਸਕਦੇ ਹਾਂ ਕਿ ਪੂਰਕ ਬਜਟ ਆ ਗਿਆ।
ਜੀ, ਜੀ, ਜੀ।
ਹੁਣ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ, ਮੈਂ ਉਹਦੇ ਤੋਂ ਪਹਿਲਾਂ ਵਿਅਕਤੀਗਤ ਤੌਰ ਤੇ ਤੁਹਾਨੂੰ ਦੱਸ ਦੇਵਾਂ ਕਿ ਅੱਜ ਤੋਂ 5-7 ਸਾਲ ਪਹਿਲਾਂ ਮੈਨੂੰ ਇਹਨਾਂ ਚੀਜ਼ਾਂ ਦਾ ਊੜਾ ਐੜਾ ਵੀ ਪਤਾ ਨਹੀਂ ਸੀਗਾ ਜਦੋਂ ਕਿਸਾਨੀ ਅੰਦੋਲਨ ਹੋਇਆ ਤਾਂ ਅਸੀਂ, ਮੈਂ ਔਰ ਮੇਰਾ ਇੱਕ ਹੋਰ ਸਾਥੀ ਸੀ, ਅਸੀਂ ਕਾਫੀ ਜ਼ਿਆਦਾ ਇਹਨਾਂ ਚੀਜ਼ਾਂ ਤੇ ਧਿਆਨ ਦਿੱਤਾ।
ਜੀ।
ਜਦੋਂ ਆਪਾਂ ਧਿਆਨ ਦਿੰਦੇ ਤੇ ਸਾਰੀਆਂ ਚੀਜ਼ਾਂ ਸਮਝ ਆ ਜਾਂਦੀਆਂ ਮੈਂ ਸਮਝਦਾ ਕਿ ਭਾਰਤ ਵਾਸੀ ਜਦੋਂ ਤੱਕ ਪੂਰੇ ਜਿੰਨੇ ਹੈਗੇ ਨੇ, ਜਿਨ੍ਹਾਂ ਦੀ ਹੁਣ ਬੱਚੇ ਤਾਂ ਆਪਾਂ ਨਹੀਂ ਕਹਿ ਸਕਦੇ, ਜਿੰਨੇ ਵੀ ਸੂਝਾ ਬੂਝਾ ਵਾਲੇ ਬੰਦੇ ਆ, ਜਦੋਂ ਤੱਕ ਉਹ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ ਨਾ, ਉਦੋਂ ਤੱਕ ਬਜਟ ਲੋਕ ਪੱਖੀ ਆ ਹੀ ਨਹੀਂ ਸਕਦੇ ਕਿਉਂਕਿ ਹੁਣ ਤੁਸੀਂ ਇੱਕ ਚੀਜ਼ ਵੇਖੋ, ਮੀਡੀਆ 'ਚ ਕੀ ਚੱਲ ਪਿਆ, ਇਨਕਮ ਟੈਕਸ ਦੀ ਛੋਟੀ ਜਿਹੀ ਤਬਦੀਲੀ ਨੂੰ ਐਡਾ ਵੱਡਿਆਂ ਬਣਾ ਕੇ ਪੇਸ਼ ਕਰ ਦਿੱਤਾ।
ਜੀ। ਜੀ। ਜੀ, ਜੀ।
ਅੱਛਾ, ਉੱਥੇ ਤਾਈ ਬੋਲ ਰਹੀ ਆ, ਤਾਈ ਮੈਂ ਕਹਿੰਦਾ ਹੁੰਦਾ ਨਿਰਮਲਾ ਸੀਤਾਰਮਨ ਉਹ ਕਹਿ ਰਹੀ ਆ ਕਿ ਹਾਏ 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 ਮੈਂ ਮਰ ਜਾ, 17,000 ਕਰੋੜ ਰੁਪਈਆ ਸਾਡਾ ਇੱਧਰੋਂ ਘਟ ਜਾਣਾ।
ਜੀ,
ਮਤਲਬ ਕਿ ਜੋ ਇੱਕ ਸਟੈਂਡਰਡ ਡਿਡਕਸ਼ਨ ਦਿੱਤੀ ਆ ਵੀ ਉਹਦੇ ਨਾਲ 17,000 ਕਰੋੜ ਘਟੇਗਾ।
ਜੀ,
ਅੱਛਾ, ਜਿਹੜਾ ਇਕਨੋਮਿਕ ਸਰਵੇ ਆਉਂਦਾ ਹੈ ਨਾ, ਜੇ ਤੁਸੀਂ ਉਹਨੂੰ ਥੋੜਾ ਜਿਹਾ ਪੜ੍ਹ ਲਓ, ਵਿਚਾਰ ਲਵੋ ਤਾਂ ਹਜ਼ੂਰ ਤੁਹਾਨੂੰ ਬਜਟ ਤੋਂ ਪਹਿਲਾਂ ਦੀ ਅਸਲੀਅਤ ਜਿਹੜੀ ਹੈ ਨਾ ਖੁੱਲ੍ਹ ਕੇ ਸਾਹਮਣੇ ਆ ਜਾਏਗੀ ਕੱਲ ਇਕਨੋਮਿਕ ਸਰਵੇ ਪੇਸ਼ ਹੋਇਆ ਸੀ ਨਾ, ਤਾਂ ਉਹਦੇ 'ਚ ਕੀ ਸੀਗਾ ਮੈਂ ਤੁਹਾਨੂੰ ਬਾਅਦ 'ਚ ਦੱਸਦਾ।
ਜੀ, ਜੀ।
ਕਮਾਲ ਵੇਖੋ ਕਿ ਆਪੇ ਸਰਕਾਰ ਮੰਨੀ ਆ ਕਿ 4,01,000 ਕਰੋੜ ਰੈਵਨਿਊ ਪ੍ਰਾਪਤੀ ਵਧੀ ਆ ਸਾਡੀ
ਜੀ।
ਮਤਲਬ ਕਿ ਤੁਹਾਡੀ ਜੇਬ ਚੋਂ, ਮੇਰੀ ਜੇਬ ਦੇ ਵਿੱਚੋਂ ਕਿਸੇ ਨੇ ਪੈਟਰੋਲ ਖਰੀਦਿਆ, ਕਿਸੇ ਨੇ ਸ਼ਰਾਬ ਖਰੀਦੀ, ਕਿਸੇ ਨੇ ਕੁਛ, ਕਿਸੇ ਨੇ ਕੁਛ, GST ਦੇ ਜ਼ਰੀਏ, ਵੈਟ ਦੇ ਜ਼ਰੀਏ 4 ਲੱਖ ਕਰੋੜ ਰੁਪਈਆ ਗਿਆ ਗਵਰਨਮੈਂਟ ਨੂੰ, ਯਾਨੀ ਵਧਿਆ।
ਹੂੰ। ਵਧਿਆ।
ਤੇ 17,000 ਕਰੋੜ ਰੁਪਈਏ ਦੀ ਜੇ ਛੋਟ ਦਿੱਤੀ ਆ ਤੇ ਤਾਈ ਰੋਣਾ ਕਿਉਂ ਵੀ।
ਉਹ ਦੁੱਖ ਰਹੀ ਹੈ।
ਹੁਣ ਕਮਾਲ ਦੀ ਗੱਲ ਤੇ ਇਹ ਆ ਕਿ ਇਸ ਦੇਸ਼ ਦੇ ਵਿੱਚ 6.7 ਬੇਰੁਜ਼ਗਾਰੀ ਦਰ ਆ, ਜਿਹਨੂੰ ਅੰਕੜਿਆਂ 'ਚ ਲੈ ਜਾਓ ਤੇ 11 ਕਰੋੜ ਸ਼ਾਇਦ ਬਣੇਗੀ।
ਜੀ।
ਉਹ ਸਰਕਾਰ ਮੰਨੀ ਆਪਣੇ ਇਕਨੋਮਿਕ ਸਰਵੇ 'ਚ। ਹੁਣ ਉਹਦੀ ਗੱਲ ਕਰਨ ਦੀ ਥਾਂ ਤੇ ਕਿ ਬੇਰੁਜ਼ਗਾਰੀ ਦਰ ਜਿਹੜੀ ਆ 6.7, ਮਤਲਬ ਕਿ 11 ਕਰੋੜ ਕਈ ਮੁਲਕਾਂ ਦੀ ਆਬਾਦੀ ਬਣ ਜਾਣੀ ਆ।
ਹੂੰ।
ਦੁਨੀਆ 'ਚ ਬਹੁਤ ਛੋਟੇ ਛੋਟੇ ਮੁਲਕ ਹੈ ਜਿਨ੍ਹਾਂ ਦੀ ਆਬਾਦੀ ਕਰੋੜ ਤੋਂ ਵੀ ਥੱਲੇ ਆ, ਤਾਂ ਸਾਡਾ ਇੱਥੇ 11 ਕਰੋੜ ਬੇਕਾਰ ਹੀ ਬੈਠਾ,
ਜੀ ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਉਹਦੇ ਤੇ ਕੋਈ ਚਰਚਾ ਨਹੀਂ ਹੈ। ਅੱਛਾ, ਹੁਣ ਜੇ ਆਪਾਂ ਹੋਰ ਚੀਜ਼ਾਂ ਵੱਲ ਵੇਖੀਏ ਤਾਂ ਪਹਿਲੀ ਵਾਰ ਸਰਕਾਰ ਮੰਨੀ ਕਿ ਸਾਡੀ ਜੋ ਕਹਿ ਲਓ ਕਿ ਸੇਵਿੰਗਸ ਨੇ ਉਹਨਾਂ ਦੇ ਵਿੱਚ ਵੀ ਕਟੌਤੀ ਹੈ। ਯਾਨੀ ਸੇਵਿੰਗਸ ਆਪਾਂ ਇੰਡੀਅਨ ਲੋਕ ਜਿਹੜੇ ਆ ਨਾ, ਏਸ਼ੀਅਨ ਲੋਕ, ਜੇ ਤੁਸੀਂ ਕੈਨੇਡਾ ਅਮਰੀਕਾ 'ਚ ਜਾਓਗੇ ਉਹਨਾਂ ਦੀਆਂ ਵੀ ਪਾਲਿਸੀਆਂ ਜੋ ਸਾਡੀਆਂ ਸੇਵਿੰਗਸ ਸੀਗੀਆਂ ਨਾ ਉਹਨਾਂ ਨੂੰ ਵੇਖ ਕੇ ਬਦਲੀਆਂ।
ਜੀ।
ਸਾਡੀ ਰੁਚੀ ਆ, ਸਾਡੀਆਂ ਮਾਵਾਂ ਚੁੰਨੀ ਦੇ ਪੱਲੇ ਨਾਲ ਪੈਸੇ ਬੰਨ੍ਹ ਛੱਡਦੀਆਂ ਹੁੰਦੀਆਂ ਸੀ, ਐਮਰਜੈਂਸੀ ਕਿਤੇ ਖੋਲ ਕੇ ਸਾਨੂੰ ਕੋਈ ਦੇ ਦਿੰਦੀਆਂ ਸੀ ਰੁਪਈਆ ਧੇਲੀ ਪੁਰਾਣੇ ਸਮੇਂ 'ਚ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਅੱਜ ਵੀ ਉਹ ਸੇਵਿੰਗ ਚੱਲਦੀ ਆ।
ਜੀ।
ਅੱਛਾ, ਸਾਡੀਆਂ ਸੇਵਿੰਗਸ ਡਾਊਨ ਹੋ ਗਈਆਂ, ਕੰਜਪਸ਼ਨ ਪਾਵਰ, ਔਰ ਸਰਕਾਰ ਖੁਦ ਮੰਨ ਰਹੀ ਹੈ ਕਿ ਜੋ ਖਾਣ ਪੀਣ ਵਾਲੀਆਂ ਵਸਤੂਆਂ ਨੇ ਮਹਿੰਗਾਈ ਦਰ ਸਾਡੀ ਠੀਕ ਆ, ਇੰਡੀਆ ਦੀ ਮਹਿੰਗਾਈ ਦਰ ਹੈ ਵੀ ਠੀਕ ਆ, ਪਰ ਉਹਦੇ ਵਿੱਚ ਵੀ ਜਿਹੜੀ ਮਹਿੰਗਾਈ ਦਰ ਆ ਉਹਦੇ ਵਿੱਚ ਵੀ 30-40% ਤੇ ਸਾਡੀ ਖਾਣ ਪੀਣ ਵਾਲੀ ਜਿਹੜੀ ਆ ਉਹ ਮਹਿੰਗਾਈ ਆ, ਮਤਲਬ ਕਿ ਰੋਟੀ ਦੀ ਮਹਿੰਗਾਈ ਆ।
ਹੂੰ। ਜੀ। ਜੀ।
ਫਿਰ ਦੂਜੀ ਮਹਿੰਗਾਈ ਨੂੰ ਆਮ ਬੰਦਾ ਕੀ ਕਰੂਗਾ, ਜਿੱਥੇ 80 ਕਰੋੜ ਅਨਾਜ ਲੈ ਕੇ ਸਰਕਾਰੀ ਮੁਫਤ ਲੈ ਕੇ ਤੇ ਉਹ ਆਪਦਾ ਜੀਵਨ ਗੁਜ਼ਾਰਦਾ ਹੈ, ਤੇ ਉੱਥੇ ਖਾਣ ਪੀਣ ਵਾਲੀਆਂ ਵਸਤੂਆਂ ਜਿਹੜੀਆਂ ਉਹ ਮਹਿੰਗਾਈ ਦਰ ਦੇ ਵਿੱਚ 30 ਤੋਂ 40% ਹਿੱਸਾ ਰੱਖਦੀਆਂ ਹੋਣ, ਤਾਂ ਤੁਸੀਂ ਸੋਚ ਕੇ ਦੇਖੋ ਮਤਲਬ ਕਿ ਹੋ ਕੀ ਰਿਹਾ ਕਿ ਜੋ ਪ੍ਰਾਪਤੀਆਂ ਨੇ, ਜੋ ਲੋਕਾਂ ਤੋਂ ਲਿਆ ਜਾ ਰਿਹਾ, ਉਹ ਤਾਂ ਕੱਲ ਸਰਕਾਰ ਇਹ ਵੀ ਕਹਿ ਰਹੀ ਸੀ ਕਿ GST ਦੇ ਅੰਕੜੇ ਜੀ ਦਿਖਾਉਣੇ ਨਹੀਂ ਚਾਹੀਦੇ, ਇਹਦੇ ਨਾਲ ਇਦਾਂ ਹੁੰਦਾ, ਉਹਦੇ ਨਾਲ ਉਦਾਂ ਹੁੰਦਾ।
ਜੀ। ਹੂੰ।
ਮਤਲਬ ਕਿ ਵੀ ਤੁਸੀਂ ਇਹ ਵੇਖੋ ਕਿ ਹਰੇਕ ਸਾਲ ਹੁਣ 47 ਲੱਖ ਕਰੋੜ ਦਾ ਬਜਟ ਹੋ ਗਿਆ ਪੁੱਜਦਾ ਪੁੱਜਦਾ, ਤੇ ਇੱਕ ਮਾਮੂਲੀ ਜੀ ਰਾਹਤ ਦਿੱਤੀ ਹੈ ਉਹਨਾਂ ਨੇ, ਸਾਰਾ ਮੀਡੀਆ ਉਹਦੇ ਪਿੱਛੇ ਚਲੇ ਗਿਆ।
ਜੀ। ਹੂੰ। ਬਿਲਕੁਲ।
ਤੇ ਉਸ ਤੋਂ ਬਾਅਦ ਜੇ ਤੁਸੀਂ ਸਸਤੇ ਦੀ ਗੱਲ ਕਰੋਗੇ ਤਾਂ ਹਾਂ, ਮੋਬਾਈਲ ਸਸਤੇ ਹੋ ਗਏ।
ਹੂੰ।
ਮੋਬਾਈਲ ਸਸਤੇ ਕਿਹਦਾ ਫਾਇਦਾ? ਉਹ ਅੰਬਾਨੀ ਅੰਕਲ ਦਾ ਫਾਇਦਾ।
ਬਿਲਕੁਲ ਬਿਲਕੁਲ ਬਿਲਕੁਲ।
ਕਿਉਂ? ਕਿਉਂਕਿ ਉਹ ਹੀ ਕਮਾਈ ਕਰ ਰਹੇ ਆ, ਇੱਕੋ ਝਟਕੇ ਚੋਂ 50,000 ਕਰੋੜ ਦੀ ਕਮਾਈ ਕਰ ਗਏ ਆ ਤੁਹਾਡੇ ਟੈਰਿਫ ਵਧਾ ਕੇ।
ਜੀ। ਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਉਹ ਟੈਰਿਫ ਹੋਰ ਵਧਾਉਂਦੇ ਤੁਰੇ ਜਾਣਗੇ।
ਹੂੰ।
ਉਹਨਾਂ ਨੇ ਇੱਕ ਗਾਹਕ ਤੋਂ ਹਾਲ ਫਿਲਹਾਲ 187 ਰੁਪਏ ਦੀ ਕਮਾਈ ਕਰਦੇ, ਉਹਨਾਂ ਦਾ ਟਾਰਗੇਟ ਹੈ 2025-30 ਤੱਕ ਇਹ ਕਮਾਈ 300 ਤੱਕ ਲੈ ਕੇ ਜਾਣੀ ਹੈ। ਮਤਲਬ ਕਿ ਜਿੰਨੇ ਤੁਹਾਡੇ ਕੋਲ ਹੁਣ ਟੈਰਿਫ ਮਹਿੰਗੇ ਆ, ਉਦੋਂ ਦੁੱਗਣੇ ਲੈ ਕੇ ਜਾਣੇ ਉਹਨਾਂ ਨੇ।
ਜੀ। ਦੁੱਗਣੇ ਹੋ ਜਾਣੇ ਆ, ਬਿਲਕੁਲ।
ਤਾਂ ਉਹ ਫੋਨ ਦੀ ਜਿੰਨੀ ਯੂਜ਼ਿੰਗ ਹੋਏਗੀ ਓਵਰਆਲ ਕਿਹਦੇ ਕੋਲ ਕਮਾਈ ਜਾਣੀ ਹੈ?
ਔਰ ਨਾਲੇ ਨਾਲੇ ਸੁੱਤੇ ਰਹਿਣਗੇ, ਮੁੜ ਕੇ ਨੌਕਰੀਆਂ ਨੌਕਰੀਆਂ ਮੰਗਣੀਆਂ ਨਹੀਂ ਕਿਸੇ ਨੇ, ਹਨਾ।
ਤਾਂ ਕਹਿਣ ਦਾ ਮਤਲਬ ਹੈ ਕਿ ਇਹ ਜਿਹੜਾ ਬਜਟ ਆ ਠੀਕ ਆ, ਕਹਿ ਲਓ ਕਿ ਕੋਈ ਮਹਿੰਗਾਈ ਕੀਤੀ ਨਹੀਂ, ਇਸ ਗੱਲੋਂ ਸ਼ੁਕਰਗੁਜ਼ਾਰ ਹਾਂ ਕਿ ਕੋਈ ਹੋਰ ਚੀਜ਼ ਮਹਿੰਗੀ ਨਹੀਂ ਕੀਤੀ।
ਜੀ ਜੀ।
ਪਰ ਕਹਿ ਲਓ ਕਿ ਲੋਕ ਪੱਖੀ ਜਿਹੜਾ ਬਜਟ ਆ ਨਾ, ਉਸ ਨੂੰ ਤੁਸੀਂ ਇੱਦਾਂ ਨਹੀਂ ਦੇਖ ਸਕਦੇ ਕਿ ਉਹ ਆ ਗਿਆ। ਤਾਂ ਗੱਲ ਇਹ ਆ ਕਿ ਇਸ ਬਜਟ ਦੇ ਵਿੱਚ ਆ ਹੁਣੇ ਤੁਸੀਂ ਚੀਮਾ ਸਾਹਿਬ ਨੂੰ ਦੇਖਿਆ ਵਾ, ਚੀਮਾ ਸਾਹਿਬ ਇਹਨੂੰ ਨਕਾਰ ਕੇ ਗਏ ਤੇ ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਸਾਡੀਆਂ ਤੇ ਸਬਸਿਡੀਆਂ 'ਚ ਕਟੌਤੀ ਕਰ ਦਿੱਤੀ ਉਲਟਾ।
ਜੀ। ਹੂੰ। ਬਿਲਕੁਲ।
ਯਾਨੀ ਜਿਵੇਂ ਫਰਟੀਲਾਈਜ਼ਰ ਦੇ ਵਿੱਚ ਜੇਕਰ ਕਟੌਤੀ ਹੈ ਤਾਂ ਫਿਰ ਇਹਦਾ ਮਤਲਬ ਕਿ ਤੁਹਾਡੀ ਇਨਪੁਟ ਕਾਸਟ ਵੱਧ ਜਾਏਗੀ।
ਜੀ। ਬਿਲਕੁਲ।
ਜੇ ਉਹ ਰੇਟ ਫਰਟੀਲਾਈਜ਼ਰ ਦੇ ਜਾਂ ਖਾਦ ਦੇ ਵਧਣਗੇ ਤਾਂ ਉਹ ਤੁਹਾਡੀ ਇਨਪੁਟ ਕਾਸਟ ਵਧੇਗੀ, ਤਾਂ ਉਹਦਾ ਨੁਕਸਾਨ ਵੀ ਹੈ।
ਜੀ ਜੀ
ਖੇਤੀ ਲਈ ਕੁਝ ਵੀ ਨਹੀਂ ਹੈ। ਪਿਛਲੀ ਵਾਰੀ ਇਹਨਾਂ ਦਾ ਬਜਟ ਸੀ 1,27,000 ਕਰੋੜ ਦਾ ਖੇਤੀ ਬਜਟ, ਉਹ 1,52,000 ਕਰੋੜ ਦਾ, ਕੁਝ ਵੀ ਨਹੀਂ ਹੈ, ਕੱਖ ਵੀ ਨਹੀਂ ਹੈ।
ਜੀ। ਜੀ
ਤੇ ਜਿਹੜੀ ਗੱਲ ਤੁਸੀਂ ਆ ਹੁਣ ਟੈਕਸਾਂ ਵਾਲੀ ਦੇਖਦੇ ਹੋ, ਆਪਣੇ ਇੱਥੇ ਵੀ ਇੱਕ ਚੈਨਲ 2-3 ਘੰਟੇ ਤੋਂ ਪ੍ਰੋਗਰਾਮ ਕਰ ਰਿਹਾ ਸੀਗਾ। ਮੈਂ ਨਾ ਇੱਕ ਬੜਾ ਸ਼ਾਨਦਾਰ ਸੂਚਕਾਂਕ ਦੇਖਿਆ ਮਹਿੰਗਾਈ ਦਾ, ਤੇ ਮੈਂ ਨੋਟ ਕੀਤਾ ਕਿ 12 ਸਾਲਾਂ ਦੇ ਵਿੱਚ ਵੇਖੋ ਹੁਣ ਇਨਕਮ ਟੈਕਸ ਦੇ ਵਿੱਚ ਵੀ ਇਹ ਉਹ ਰੁਦਨ ਕਰ ਰਹੇ ਨੇ ਕਿ ਸਾਡਾ 17,000 ਕਰੋੜ ਘਟ ਗਿਆ।
ਜੀ ਬਿਲਕੁਲ। ਹੂੰ।
ਮੈਂ ਤੁਹਾਨੂੰ ਇੱਕ ਦੱਸਦਾ ਕਿ 12 ਸਾਲ ਪਹਿਲਾਂ ਜੋ ਮਹਿੰਗਾਈ ਸੀਗੀ ਨਾ, ਉਹਦਾ ਸੂਚਕਾਂਕ 81.5% ਵਧਿਆ, 200 ਤੋਂ 363% ਹੋ ਗਿਆ।
ਜੀ।
ਤਾਂ ਉਹਦਾ ਮਤਲਬ ਕੀ ਹੈ ਕਿ ਜੇ ਤੁਸੀਂ ਉਸ ਵੇਲੇ 1 ਰੁਪਈਆ ਦੇਖੋਗੇ, 1 ਰੁਪਈਆ ਕਮਾਈ, ਤਾਂ ਉਹ ਤੁਹਾਡੀ ਘਟ ਕੇ 55 ਪੈਸੇ ਰਹਿ ਗਈ ਅੱਜ ਦੀ, ਮਤਲਬ ਕਿ ਮਹਿੰਗਾਈ ਦੇ ਮੁਕਾਬਲੇ 'ਚ ਤੁਸੀਂ ਉਹਦੀ ਵੈਲਿਊ ਦੇਖੋਗੇ ਤਾਂ ਯਾਨੀ ਕੰਜ਼ੰਪਸ਼ਨ ਪਾਵਰ ਜਿਹੜੀ ਆ ਤੁਹਾਡੀ, ਉਹ ਇਹ ਆ ਕਿ ਜੇ ਤੁਸੀਂ 10 ਲੱਖ ਕਮਾਉਂਦੇ ਸੀ 12 ਦੇ ਵਿੱਚ, ਅੱਜ ਉਹਦੇ ਬਰੋਬਰ ਤੁਹਾਨੂੰ 18,15,000 ਰੁਪਇਆ ਚਾਹੀਦਾ
ਹੂੰ। ਜੀ। ਬਿਲਕੁਲ। ਹੂੰ। ਜੀ। ਹੂੰ। ਮਹਿੰਗਾਈ ਦੇ ਹਿਸਾਬ ਨਾਲ
ਮਹਿੰਗਾਈ ਦੇ ਹਿਸਾਬ ਨਾਲ। ਤੇ ਇਹਦੇ ਵਿੱਚ ਤੇ ਤੁਹਾਡੀਆਂ ਟੈਕਸ ਦਰਾਂ ਜਿਹੜੀਆਂ ਮਹਿੰਗਾਈ ਦੇ ਹਿਸਾਬ ਨਾਲ ਤਾਂ ਬਹੁਤ ਥੱਲੇ ਆਉਣੀਆਂ ਚਾਹੀਦੀਆਂ।
ਘਟਣੀਆਂ ਚਾਹੀਦੀਆਂ ਸੀ, ਬਿਲਕੁਲ।
ਤੁਸੀਂ ਇੱਕ ਸਟੈਂਡਰਡ ਡਿਡਕਸ਼ਨ ਦੇ ਕੇ ਹੁਣ ਇਹਦੇ ਬਾਬਤ ਕੋਈ ਮੀਡੀਆ ਵਾਲਾ ਬੋਲਦਾ ਨਹੀਂ ਹੈ ਕਿ ਬਈ ਜਿਹੜੀ 12-13 ਸਾਲ ਦੀ ਮਹਿੰਗਾਈ ਆ ਉਹ ਕਿੱਥੇ ਆ, ਕੰਜ਼ੰਪਸ਼ਨ ਪਾਵਰ ਜਿਹੜੀ ਸਾਡੀ ਕਮਜ਼ੋਰ ਹੋ ਰਹੀ ਆ, ਲੋਕਾਂ ਨੂੰ ਵੱਧ ਤੋਂ ਵੱਧ ਰਿਆਇਤਾਂ ਦੇ ਕੇ ਸਹੂਲਤਾਂ ਦਿਓ ਉਹਨਾਂ ਨੂੰ, ਕੰਜ਼ੰਪਸ਼ਨ ਪਾਵਰ ਜਿਹੜੀ ਉਹਨਾਂ ਦੀ ਉਹ ਹੋਰ ਤਗੜੀ ਕਰੋ।
ਜੀ
ਤਾਂ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਇੱਧਰ ਹੱਲਾ ਲਾਲਾ ਜ਼ਿਆਦਾ ਹੋ ਗਈ ਤੇ ਬਾਕੀ ਚੀਜ਼ਾਂ ਜਿਹੜੀਆਂ ਬਜਟ ਦੀਆਂ, ਬੇਰੁਜ਼ਗਾਰੀ ਦਰ ਦੀਆਂ ਜਾਂ ਮਹਿੰਗਾਈ ਦਰ ਦੀਆਂ, ਉਹ ਸਾਰੀਆਂ ਚੀਜ਼ਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਿਲਕੁਲ ਲੁਕੀ ਗਈਆਂ।
ਜੀ ਜੀ ਜੀ।
ਜੀ
ਮਿੰਟੂ ਜੀ, ਬਹੁਤ ਸਾਰੇ ਸਵਾਲ ਨੇ, ਆਪਾਂ ਸਵਾਲ ਲੈ ਲਈਏ, ਫਿਰ ਤੁਹਾਡੇ ਤੋਂ ਮੈਂ ਵੀ ਕੋਈ ਸਵਾਲ ਹੋਰ ਪੁੱਛਣੇ ਨੇ।
ਲੈ ਲਓ।
ਕੁਲਦੀਪ ਸਿੰਘ ਗਰੇਵਾਲ ਜੀ ਕਹਿ ਰਹੇ ਨੇ ਕਿ ਬਜਟ ਆਉਣ ਤੋਂ ਬਾਅਦ ਸ਼ੇਅਰ ਬਾਜ਼ਾਰ ਬਿਲਕੁਲ ਡਿੱਗ ਪਿਆ।
ਹਾਂਜੀ, ਕੁਝ ਹੈ, ਮੈਨੂੰ ਨਹੀਂ ਲੱਗਦਾ ਕਿ ਕੁਝ ਇੱਕ ਉਤਸ਼ਾਹਜਨਕ ਕੋਈ ਚੀਜ਼ ਜਿਹੜੀ ਹੈ ਕਿ ਜਾਂ ਆਪਾਂ ਰੈਵੋਲੂਸ਼ਨਰੀ ਕਹਿੰਦੇ ਹਾਂ ਕਿ ਔਰ ਉਹ ਚੀਜ਼ ਹੋ ਗਈ, ਐਸਾ ਕੁਝ ਹੈ ਨਹੀਂ ਸੀਗਾ।
ਜੀ ਜੀ। ਹੂੰ। ਜੀ।
ਜੀ
ਗੁਲਰੇਜ਼ ਸਿੰਘ ਕਹਿੰਦੇ ਨੇ Punjab ਨੂੰ ਕੇਰਲਾ ਤੋਂ ਸਿੱਖਣਾ ਚਾਹੀਦਾ, ਬਿਨਾਂ ਗੱਲ ਤੋਂ ਦੇਸ਼ ਭਗਤੀ ਦਾ ਝੰਡਾ ਚੱਕੀ ਰੱਖਦੇ ਨੇ।
ਰਾਜਵੀਰ ਸਿੰਘ, ਸ਼ੁਰੂ ਤੋਂ ਹੀ Punjab ਨੂੰ ਕੁਝ ਨਹੀਂ ਦਿੱਤਾ ਸੈਂਟਰ ਸਰਕਾਰ ਨੇ। ਢਿੱਲੋਂ ਸਾਹਿਬ ਦਾ ਕਮੈਂਟ ਹੈ, ਕਹਿੰਦੇ ਬਿਹਾਰ ਨੂੰ ਤਾਂ ਮਿਲ ਗਿਆ, Punjab ਨੂੰ ਕੀ ਮਿਲਿਆ? ਇਹ ਸਵਾਲ ਮੈਂ ਵੀ ਤੁਹਾਡੇ ਤੋਂ ਪੁੱਛਣਾ ਸੀਗਾ।
ਜੀ।
ਇੱਕ ਅੱਧਾ ਮੈਂ ਕਮੈਂਟ ਹੋਰ ਪੜ੍ਹ ਲਵਾਂ। ਸਾਹਿਬ ਕੱਲ੍ਹ ਨੂੰ ਕਹਿੰਦੇ ਨਾ ਦੇਣ Punjab ਨੂੰ ਕੁਝ ਵੀ, Punjab ਕਿਹੜਾ ਭੁੱਖਾ ਮਰਨ ਲੱਗਾ ਹੈ। ਸਤਨਾਮ ਪਾਲੀਆ ਜੀ ਕਹਿ ਰਹੇ ਨੇ ਕਿ ਬਿਹਾਰ, ਆਂਧਰਾ ਤੇ ਅਡਾਨੀ ਖੱਟ ਗਏ ਨੇ। ਹੋਰ ਵੀ ਕਈ ਸਾਰੇ ਕਮੈਂਟ ਨੇ, ਉਹ ਆਪਾਂ ਨਾਲ ਨਾਲ ਲਵਾਂਗੇ।
ਜੀ, ਦੇਖੋ ਸਾਹਿਬ, ਪਹਿਲੀ ਗੱਲ ਤੇ ਇਹ ਹੈ ਕਿ ਜਿਹੜੇ ਲੋਕ ਇਹ ਕਹਿੰਦੇ ਕਿ Punjab ਨੂੰ ਕੁਝ ਮਿਲਦਾ ਨਹੀਂ ਹੈ, ਕੇਂਦਰ ਦਿੰਦਾ ਨਹੀਂ ਹੈ, ਹੁਣ ਤੁਸੀਂ ਸੋਚ ਕੇ ਦੇਖੋ ਕਿ ਉਹਨਾਂ ਨੇ ਖਾਦ ਦੀ ਜੇ ਸਬਸਿਡੀ 'ਚ ਕਟੌਤੀ ਕੀਤੀ ਚੀਮਾ ਸਾਹਿਬ ਦੇ ਮੁਤਾਬਕ, ਤੇ ਇਹ ਸਬਸਿਡੀ ਕਿੱਥੇ ਆ ਰਹੀ ਸੀ?
Punjab ਨੂੰ ਕੀ ਮਿਲਿਆ ਜੀ ਇਹਦੇ ਵਿੱਚੋਂ? ਜੀ। ਜੀ।
ਕਿਉਂਕਿ ਸਭ ਤੋਂ ਜ਼ਿਆਦਾ ਫਰਟੀਲਾਈਜ਼ਰ ਦੀ ਜਿਹੜੀ ਵਰਤੋਂ ਹੁੰਦੀ ਉਹ ਕਿੱਥੇ ਹੁੰਦੀ ਹੈ?
ਦਿੱਤੀ ਤਾਂ ਸੀ ਪਹਿਲਾਂ।
ਸਭ ਤੋਂ ਜ਼ਿਆਦਾ ਪ੍ਰਤੀ ਏਕੜ ਜਿਹੜੀ ਰਸਾਇਣ ਦੀ ਖਪਤ ਜਾਂ ਕਹਿ ਲਓ ਕਿ ਜਿਹੜੀ ਆਪਾਂ ਖੇਤੀ ਕਰਦੇ ਆ, ਉਹਦੇ 'ਚ ਹਜ਼ੂਰ ਤੁਹਾਡੀ ਹੁੰਦੀ ਹੈ।
ਜੀ। ਜੀ।
ਤਾਂ ਜੇ ਕਿਸੇ ਵੀ ਸੈਕਟਰ ਦੇ ਵਿੱਚ ਉਹ ਹੈ ਤਾਂ ਇਹਦਾ ਮਤਲਬ ਕਿ ਤੁਹਾਨੂੰ ਸਭ ਤੋਂ ਜ਼ਿਆਦਾ ਫਾਇਦਾ ਮਿਲ ਰਿਹਾ ਹੈ ਜਿਹੜੇ ਲੋਕ ਕੰਜ਼ਿਊਮ ਜ਼ਿਆਦਾ ਕਰ ਰਹੇ ਨੇ।
ਜੀ ਬਿਲਕੁਲ। ਜੀ ਜੀ ਜੀ।
ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮਿਲਿਆ ਕੁਝ ਨਹੀਂ ਹੈ, ਵੀ ਮਿਲਦਾ ਨਹੀਂ ਹੈ ਕੁਝ ਵੀ। ਤੇ ਚਲੋ ਆਪੋ ਆਪਣੀ ਕਹਾਣੀ ਆ। ਇਹ ਆ ਕਿ ਇਹ ਯੂਨੀਅਨ ਆਫ ਸਟੇਟਸ ਹੈ ਭਾਰਤ।
ਬਿਲਕੁਲ।
ਹੁਣ ਇਹਦੇ 'ਚ Punjab ਨੂੰ ਪੈਕੇਜ ਜਿਹੜਾ ਕੱਲ੍ਹ ਇਹਨਾਂ ਨੇ ਮੰਗ ਕੀਤੀ ਹੈ, ਮੈਂ ਬਿਲਕੁਲ ਮਾਨ ਸਾਹਿਬ ਦੇ ਨਾਲ ਖਲੋਤਾ ਇਸ ਮਾਮਲੇ 'ਚ।
ਜੀ।
ਇਹਨਾਂ ਦੇ ਸਮਰਥਕ ਖੁਸ਼ ਵੀ ਹੋ ਜਾਣਗੇ ਇਸ ਮਾਮਲੇ 'ਚ ਕਿ ਮੈਂ ਮਾਨ ਸਾਹਿਬ ਨੇ ਕੱਲ੍ਹ ਜਿਸ ਤਰ੍ਹਾਂ ਦਾ ਆਪਦਾ ਕੇਸ ਰੱਖਿਆ ਔਰ Punjab ਨੇ ਮਿਸਾਲ ਬਣਾਈ ਆ, 16ਵੇਂ ਵਿੱਤ ਕਮਿਸ਼ਨ ਦੇ ਸਾਹਮਣੇ ਪਹਿਲਾ ਸੂਬਾ ਹੈ ਜਿਸ ਨੇ ਮੰਗ ਕੀਤੀ ਆ ਕਿ ਸਾਨੂੰ 50 ਬਰੋਬਰ 50 ਕਰ ਦਿਓ, ਮਤਲਬ ਕਿ ਅਸੀਂ 41 59 ਵਾਲੇ ਤੇ ਨਹੀਂ ਜਾਵਾਂਗੇ, 41 ਉਧਰ ਵੀ ਆ ਜਾਂਦੇ ਆਪਾਂ।
ਜੀ ਜੀ ਜੀ। ਜੀ। ਹੂੰ। ਜੀ। ਹੂੰ ਹੂੰ।